ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ManrajSidhu vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਕਈ ਦਿਨਾਂ ਬਾਅਦ ਤੁਹਾਡੇ ਨਾਲ ਵਲੌਗ ਸ਼ੇਅਰ ਕਰ ਰਹੇ ਹਾਂ। ਬਸ ਬਣਾ ਰਹੇ ਸੀ, ਵੀਡੀਓਜ਼ ਬਣਾ ਰਹੇ ਸੀਗੇ, ਵਲੌਗ ਬਣਾਉਣ ਦਾ ਕੁਛ ਮਨ ਨਹੀਂ ਸੀਗਾ, ਮਨ ਜਿਹਾ ਉਦਾਸ ਸੀਗਾ। ਇਸ ਕਰਕੇ ਅੱਜ ਦਿਨ ਹੋ ਗਿਆ ਸ਼ੁੱਕਰਵਾਰ ਦਾ ਔਰ ਸ਼ਾਮ ਦਾ ਟਾਈਮ ਹੋ ਗਿਆ ਸਾਢੇ ਛੇ ਵਜੇ ਦਾ, ਤੇ ਅੱਜ ਆਪਾਂ ਜਾ ਰਹੇ ਸੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਹੈਗਾ ਜੀ ਅਖੰਡ ਪਾਠ ਦਾ ਕੱਲ੍ਹ ਨੂੰ ਭੋਗ ਸਵੇਰ ਨੂੰ, ਕਿਉਂਕਿ ਜਿਹੜੀ ਹੁਣ ਇੰਡੀਆ ਪਾਕਿਸਤਾਨ ਦਾ ਯੁੱਧ ਦਾ ਜਿਹੜਾ ਰੌਲਾ ਜਿਹਾ ਚੱਲਿਆ ਹੋਇਆ ਸੀਗਾ ਨਾ, ਉਸ ਦੀ ਸ਼ਾਂਤੀ ਵਾਸਤੇ, ਅਮਨ ਸ਼ਾਂਤੀ ਵਾਸਤੇ ਪਿੰਡ ਵੱਲੋਂ ਸਾਂਝਾ ਪਾਠ ਕਰਵਾਇਆ ਜਾ ਰਿਹਾ ਜੀ। ਅਖੰਡ ਪਾਠ ਦਾ ਕੱਲ੍ਹ ਨੂੰ ਭੋਗ ਹੈ, ਇਸ ਕਰਕੇ ਆਪਾਂ ਜਾ ਰਹੇ ਸੀਗੇ ਲੰਗਰ ਦੀ ਦੇਗ ਦੀ ਰਸਦ ਦੇਣ ਵਾਸਤੇ। ਤੇ ਬਸ ਕੁਛ ਹੋਰ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ, ਇਸ ਕਰਕੇ ਪੂਰਾ ਵਲੌਗ ਦੇਖਣਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਚਲੋ ਜੀ, ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ।
ਸਤਿਗੁਰ ਸੋਲੇ ਦਿਖ ਕੇ ਨਾਰਾਇਣ। ਦੇਖਾ ਦੇਖਾ ਲਉ ਲਉ ਲਾਗੀ। ਸਭ ਧਰਮ ਬ੍ਰਹਮ ਸਮਾਇਆ।
ਗੁਰਦੁਆਰਾ ਸਾਹਿਬ ਤੋਂ ਆ ਗਏ, ਮੈਂ ਲੱਗ ਗਈ ਸੀਗੀ ਰਸੋਈ ਦੇ ਕੰਮਕਾਜ ਕਰਨ, ਤੇ ਗਾਂ ਦੀ ਧਾਰ ਕੱਢ ਕੇ ਮੈਂ ਦੁੱਧ ਟੋਪੀਏ 'ਚ ਪਾ ਕੇ ਰੱਖ ਗਈ ਸੀ, ਗਰਮ ਨਹੀਂ ਕੀਤਾ ਸੀ ਕਿਉਂਕਿ ਕੁਛ ਲੈ ਕੇ ਜਾਣਾ ਸੀ ਗੁਰਦੁਆਰਾ ਸਾਹਿਬ, ਤੇ ਤਾਂ ਕਰਕੇ ਫਿਰ ਮੈਂ ਬਾਕੀ ਕੁਛ ਟੋਪੀਏ 'ਚ ਪਾ ਕੇ ਰੱਖ ਗਈ ਸੀਗੀ। ਤੇ ਸਬਜ਼ੀ ਬਣਾਉਣ ਲੱਗੀ ਹੋਈ ਸੀਗੀ ਪੇਠੇ ਦੀ। ਅੱਗੇ ਨਾ ਜਦੋਂ ਮੈਂ ਟਿਊਸ਼ਨਸ ਪੜ੍ਹਾਉਂਦੀ ਹੁੰਦੀ ਸੀਗੀ ਤੇ ਉਦੋਂ ਫਿਰ ਮੈਨੂੰ ਐਂ ਹੁੰਦਾ ਸੀ ਵੀ ਮੈਂ ਕੰਮ ਕਾਜ ਰਸੋਈ ਦੇ ਕਰ ਲਾਂ, ਹੈ ਨਾ, ਸਿਰਫ ਫੁਲਕੇ ਫੁਲਕੇ ਰਹਿ ਜਾਣਗੇ। ਤੇ ਹੁਣ ਜਿੱਦਣ ਦੀ ਟਿਊਸ਼ਨ ਬੰਦ ਹੋਈ ਉੱਦਣ ਦੀ ਮੈਂ ਥੋੜ੍ਹੀ ਕੇਅਰਲੈਸ ਜਿਹੀ ਹੋ ਗਈ ਹਾਂ। ਮੈਨੂੰ ਐਂ ਹੁੰਦਾ ਵੀ ਬਹੁਤ ਟਾਈਮ ਪਿਆ, ਬਹੁਤ ਟਾਈਮ ਪਿਆ, ਕਰ ਲੂੰਗੀ, ਹੈ ਨਾ। ਤੇ ਇੱਥੇ ਆਹ ਟਿਫਨ ਆਇਆ ਸੀ ਗੁਰਦੁਆਰਾ ਸਾਹਿਬ ਤੋਂ, ਦੇਗ ਸੀਗੀ ਇਸ ਵਿੱਚ, ਤੇ ਮੈਂ ਮਨਵੀਰ ਨੂੰ ਦੇ ਰਹੀ ਸੀ, ਨਾਲੇ ਮੈਂ ਆਪ ਲੈ ਲਈ ਸੀਗੀ। ਤੇ ਮੈਂ ਕਿਹਾ ਸੀ ਮਨਵੀਰ ਨੂੰ, ਮੈਂ ਕਿਹਾ ਚੱਲ ਵੀ ਬਾਹਰ ਮੰਮੀ ਡੈਡੀ ਹੁਣ ਬੈਠੇ ਆ, ਵੀ ਬੀਬੀ ਬਾਪੇ ਨੂੰ ਵੀ ਦੇ ਆ ਦੇਗ ਪ੍ਰਸ਼ਾਦ, ਤੇ ਫਿਰ ਉਸ ਤੋਂ ਬਾਅਦ ਮੈਂ ਟਿਫਨ ਸਾਫ਼ ਕਰ ਦਿੰਦੀ ਹਾਂ। ਮੈਂ ਹੱਥ ਧੋ ਕੇ ਫਿਰ ਲੱਗ ਗਈ ਸੀ ਆਪਦੇ ਕੰਮ ਕਾਜ ਕਰਨ ਵਾਸਤੇ, ਕਿਉਂਕਿ ਹੁਣ ਮੇਰੇ ਰਸੋਈ ਦੇ ਕੰਮ ਕਾਜ ਬਹੁਤ ਪਏ ਸੀਗੇ ਨਾ ਅੱਜ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਮੈਂ ਕੰਮ ਕਾਜ ਕਰ ਲਾਂ ਤਾਂ ਟਿਫਨ ਵਿਹਲਾ ਹੋ ਜਾਊਗਾ, ਟਿਫਨ ਚਾਹੀਦਾ ਸੀਗਾ।
ਤੇ ਸਬਜ਼ੀ ਬਣਾ ਰਹੇ ਸੀਗੇ ਪੇਠੇ ਦੀ, ਇਸ ਵਿੱਚ ਗੰਢੇ ਵੀ ਵਾਹਵਾ ਪੈਂਦੇ ਆ ਨਾ, ਅੱਜ ਲੈ ਕੇ ਆਂਦੇ ਸੀਗੇ ਮੰਡੀਓਂ। ਤੇ ਮੰਡੀ ਜੇ ਗਈ ਸੀਗੀ ਮੈਂ, ਕੁਛ ਸਮਾਨ ਵਗੈਰਾ ਵੀ ਲੈ ਕੇ ਆਈ ਸੀ, ਉਹਦੀ ਕਲਿੱਪਸ ਤਾਂ ਬਣਾਈ ਸੀਗੀ, ਪਰ ਉਹੀ ਆ ਵੀ ਵਿੱਚ ਅੱਧਾ ਸਮਾਨ ਖੋਲ੍ਹਣ ਵਾਲਾ ਪਿਆ ਸੀਗਾ, ਹਜੇ ਅੱਧੇ ਕੁ ਕੁਛ ਬਣਾ ਲਿਆ, ਤੁਹਾਨੂੰ ਦਿਖਾਊਂਗੀ ਬਾਅਦ ਵਿੱਚ। ਪਹਿਲਾਂ ਮੈਂ ਕਿਹਾ ਰਸੋਈ ਦੇ ਕੰਮਕਾਜ ਕਰ ਲਾਂ, ਕਿਉਂਕਿ ਉਹ ਵੀ ਜੇ ਸਮਾਨ ਨਾ ਸੰਭਾਲਿਆ ਨਾ ਤਾਂ ਰਾਤ ਨੂੰ ਕਈ ਵਾਰ ਕੀੜੇ ਵਗੈਰਾ ਲੱਗ ਜਾਂਦੇ ਆ, ਕਿਉਂਕਿ ਕਈ ਵਾਰੀ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਮਿੱਠੀਆਂ ਚੀਜ਼ਾਂ ਹੁੰਦੀਆਂ ਵਿੱਚ, ਤੇ ਕੀੜਿਆਂ ਦਾ ਅੱਜ ਕੱਲ੍ਹ ਕੁਛ ਪਤਾ ਨਹੀਂ ਲੱਗਦਾ। ਜੇ ਉਹਨੂੰ ਆਪਾਂ ਪੈਕ ਕਰਕੇ ਨਾ ਰੱਖੀਏ ਕਿਸੇ ਵੀ ਚੀਜ਼ ਨੂੰ ਤੇ ਕੀੜੇ ਕੀੜੀਆਂ ਉਦੋਂ ਹੀ ਚੜ੍ਹ ਜਾਂਦੇ ਨਾ, ਖਰਾਬ ਕਰ ਦਿੰਦੇ ਚੀਜ਼ ਨੂੰ। ਤਾਂ ਮੈਂ ਕਿਹਾ ਚਲੋ ਪਹਿਲਾਂ ਮੈਂ ਇੰਨਾ ਕੁ ਕੰਮ ਕਰ ਲਾਂ, ਫੁਲਕੇ ਬਾਅਦ ਚ ਲਾ ਦੂੰਗੀ। ਤੇ ਬਾਕੀ ਸਬਜ਼ੀ ਵਗੈਰਾ ਬਣੀ ਹੋਊਗੀ ਨਾ, ਤੇ ਵਿੱਚ ਦੀ ਮੈਂ ਲੱਸੀ ਵੀ ਠੰਡੀ ਕਰਕੇ ਰੱਖਣ ਲੱਗ ਗਈ ਸੀ। ਸਾਡੇ ਇਸ ਟਾਈਮ ਲੱਸੀ ਪੀਂਦੇ, ਮੈਂ ਤਾਂ ਮੰਮੀ ਨਹੀਂ ਪੀਂਦੀ ਗੀ, ਬਾਕੀ ਰਾਜ ਦਾ ਡੈਡੀ ਜੀ ਤੇ ਮਨਵੀਰ ਤਾਂ ਪੀਂਦੇ ਪੀਂਦੇ ਆ ਲੱਸੀ। ਮੈਂ ਪਹਿਲਾਂ ਪੀਂਦੀ ਹੁੰਦੀ ਸੀਗੀ, ਬਾਅਦ 'ਚ ਮੈਨੂੰ ਥੋੜ੍ਹਾ ਜਿਹਾ ਨਾ ਜਿਵੇਂ ਬਾਅ ਦੀ ਪ੍ਰੋਬਲਮ ਐਵੇਂ ਲੱਗਣ ਲੱਗ ਗਈ ਸੀਗੀ। ਫਿਰ ਡਾਕਟਰ ਨੇ ਨੇ ਕਿਹਾ ਸੀਗਾ ਵੀ ਤੁਸੀਂ ਲੱਸੀ ਨਾ ਪੀਆ ਕਰੋ। ਹਾਲਾਂਕਿ ਉਹ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀਗੀ, ਉਹ ਤਾਂ ਰਸੌਲੀ ਦੀ ਪ੍ਰੋਬਲਮ ਸੀਗੀ ਜਿਸ ਨਾਲ ਮੈਨੂੰ ਇਹ ਪ੍ਰੋਬਲਮ ਆ ਰਹੀ ਸੀਗੀ, ਤੇ ਉਹਦਾ ਆਪਰੇਸ਼ਨ ਹੋਏ ਤੋਂ ਬਾਅਦ ਸਹੀ ਹੋ ਗਿਆ ਸੀਗਾ। ਤੇ ਫਿਰ ਆਹ ਥੋੜ੍ਹੇ ਜਿਹੇ ਭਾਂਡੇ ਸੀ ਸਾਫ਼ ਕਰਨ ਵਾਲੇ, ਇਹ ਬਸ ਜਿਹੜੇ ਸੀਗੇ
ਕੇ ਆਉਂਦੀ ਸੀਗੀ।
ਰਸੋਈ ਭਾਂਡੇ ਸੀਗੇ ਥੋੜ੍ਹੇ ਜਿਹੇ, ਬਾਕੀ ਸਾਰੇ ਮੈਂ ਕਰ ਗਈ ਸੀਗੀ। ਸਬਜ਼ੀ ਵਗੈਰਾ ਰਹਿ ਗਈ ਸੀ, ਮੈਂ ਕਿਹਾ ਚਲੋ ਆ ਕੇ ਬਣਾ ਲੂਗੀ। ਤੇ ਆਹ ਮੈਂ ਭਾਂਡੇ ਸਾਫ਼ ਕਰ ਰਹੀ ਸੀਗੀ ਤੇ ਟਿਫਨ ਜਿਹੜਾ ਵਿਹਲਾ ਹੋ ਗਿਆ ਸੀਗਾ ਉਹ ਵੀ ਮੈਂ ਸਾਫ਼ ਕਰਤਾ, ਕਿਉਂਕਿ ਮੇਰੀ ਆਦਤ ਹੈ ਨਾ ਫਿਰ ਸਾ ਟਿਫਨ ਨੂੰ ਸਾਫ਼ ਕਰਕੇ ਫਿਰ ਮੈਂ ਸੁੱਕਣਾ ਪਾ ਦਿੰਦੀ ਹੁੰਦੀ ਹਾਂ। ਫਿਰ ਜਦੋਂ ਉਹਨੂੰ ਜੜ ਕੇ ਰੱਖਣਾ ਨਾ ਫਿਰ ਵਧੀਆ ਸੁੱਕ ਜਾਂਦਾ, ਕਿਉਂਕਿ ਜੇ ਆਪਾਂ ਗਿੱਲਾ ਭਾਂਡਾ ਰੱਖ ਦਿੰਦੇ ਹਾਂ ਤੇ ਉਸ ਵਿੱਚ ਥੋੜ੍ਹੀ ਸੀਲਨ ਜਿਹੀ ਵੀ ਹੋ ਜਾਂਦੀ ਹੈ ਤੇ ਹਵਾੜ ਜਿਹੀ ਵੀ ਆਉਣ ਲੱਗ ਜਾਂਦੀ ਆ। ਤੇ ਇੱਥੇ ਮੈਂ ਕਿਹਾ ਚਲੋ ਹੁਣ ਇਹ ਸਮਾਨ ਆ ਜਿਹੜਾ ਇਹ ਵੀ ਸੰਭਾਲ ਹੀ ਲਵਾਂ, ਫੁਲਕੇ ਬਾਅਦ 'ਚ ਬਣਾਉਂਗੀ, ਕਿਉਂਕਿ ਜਿਵੇਂ ਸੌਗੀ, ਬਦਾਮ, ਕਾਜੂ ਵਗੈਰਾ, ਜਿਵੇਂ ਹੁਣ ਗਰਮੀਆਂ ਦੇ ਵਿੱਚ ਠੰਡਾ ਕਸਟਰਡ ਜਾਂ ਆਈਸਕ੍ਰੀਮ ਵਗੈਰਾ ਬਣਦੀ ਰਹਿੰਦੀ ਹੈ ਨਾ, ਫਿਰ ਉਸ ਵਿੱਚ ਡਰਾਈ ਫਰੂਟ ਵਗੈਰਾ ਪਾਏ ਹੋਏ ਤੇ ਜ਼ਿਆਦਾ ਟੇਸਟੀ ਬਣਦੀ ਹੈ ਨਾ। ਤੇ ਕੁਛ ਲਿਆਂਦੇ ਸੀਗਾ ਜੀ, ਇਹ ਸਾਰਾ ਮਨਵੀਰ ਦਾ ਹੀ ਸਮਾਨ ਹੈ ਖਾਣ ਪੀਣ ਵਾਲਾ। ਇਹ ਮੈਂ ਛੋਟੇ ਛੋਟੇ ਬਿਸਕਿਟਸ ਲੈ ਕੇ ਆਈ ਸੀਗੀ, ਜੋ ਕਿ ਪੰਜ ਪੰਜ ਰੁਪਏ ਦੇ ਆ ਜਾਂ ਦਸਾਂ ਦਸਾਂ ਰੁਪਏ ਦੇ ਨਾ, ਕਿਉਂਕਿ ਇਹ ਫਿਰ ਐਂ ਹੁੰਦਾ ਨਾ ਵੀ ਜਦੋਂ ਇਹ ਖੋਲ੍ਹਦਾ ਫਿਰ ਐਕਸਟਰਾ ਬਚ ਜਾਂਦੇ ਆ, ਜ਼ਿਆਦਾ ਹੁੰਦੇ ਤਾਂ ਐਕਸਟਰਾ ਬਚ ਜਾਂਦੇ, ਫਿਰ ਉਹ ਸੀਲਣ ਜਿਹੀ ਚੜ੍ਹ ਜਾਂਦੀ ਹੈ ਨਾ, ਕਿਉਂਕਿ ਜਦੋਂ ਮੀਂਹ ਵਗੈਰਾ ਪੈਂਦੇ ਉਦੋਂ ਤੋਂ ਬਾਹਲੇ ਹੋ ਜਾਂਦਾ। ਵੈਸੇ ਗਰਮੀ 'ਚ ਵੀ ਹੋਈ ਜਾਂਦਾ, ਗਰਮੀ ਸਿਆਲ ਹੋਵੇ, ਜਿੱਦਾਂ ਤਾਂ ਆਪਾਂ ਇਸ ਨੂੰ ਕਿਸੇ ਬਾਕਸ ਦੇ ਵਿੱਚ ਪਾ ਕੇ ਨਾ ਰੱਖੀਏ। ਇਸ ਕਰਕੇ ਅਸੀਂ ਛੋਟੇ ਹੀ ਲਿਆਉਂਦੇ ਹੁੰਦੇ ਇਹਦੇ ਖਾਣ ਵਾਸਤੇ, ਤਾਂ ਕਿ ਵੀ ਚਾਰ ਪੰਜ ਜਿਹੜੇ ਹੈਗੇ ਉਹ ਖਾਧੇ ਜਾਣ ਤੇ ਪਏ ਨਾ ਰਹਿਣ। ਤੇ ਇਸ ਕਰਕੇ ਮੈਂ ਸਾਰੇ ਦੇਖ ਰਹੀ ਸੀ ਵੈਸੇ ਵੀ ਸੌਦਾ ਸਾਰਾ ਸਹੀ ਆ ਗਿਆ ਜਿੰਨਾ ਕਿ ਹਜੇ ਬਾਕੀ ਤਾਂ ਸਲਿੱਪ ਬਣਾਈ ਪਈ ਸੀ, ਉਹ ਤਾਂ ਲੈ ਕੇ ਆਉਣਾ ਸੀਗਾ। ਬਸ ਇਹਦੇ ਖਾਣ ਪੀਣ ਵਾਲਾ ਸਮਾਨ ਲਿਆ ਤਾਂ ਬੱਚੇ ਛੋਟੇ ਹੋਣ ਜਾਂ ਵੱਡੇ ਹੋਣ ਨਾ, ਸਾਰਾ ਦਿਨ ਖਾਣ ਪੀਣ ਨੂੰ ਕੁਛ ਨਾ ਕੁਛ ਮੰਗਦੇ ਹੀ ਰਹਿੰਦੇ ਆ ਨਾ। ਬਸ ਇੱਥੇ ਮੈਂ ਸਾਰਾ ਸਮਾਨ ਚੈੱਕ ਕਰਕੇ ਤੇ ਮੈਂ ਕਿਹਾ ਹੁਣ ਸੰਭਾਲ ਦੇ ਬਦਾਮ ਵਗੈਰਾ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਆਪ ਹੀ ਰੱਖ ਲਓ ਜਿੱਥੇ ਰੱਖਣੇ ਆ, ਜਿਸ ਡੱਬੇ 'ਚ ਪਾਉਂਦੇ ਹੁੰਦੇ ਆ, ਕਿਉਂਕਿ ਸਾਡੀ ਆਦਤ ਹੈ ਵੀ ਅਸੀਂ ਭੇ ਕੇ ਰੱਖ ਦਈਦੇ ਹੈ ਨਾ। ਤੇ ਇੱਧਰ ਆ ਗੂੰਦ ਕਤੀਰਾ ਲਿਆਂਦਾ ਸੀ, ਮੈਂ ਕਿਹਾ ਗਰਮੀ ਦੇ ਵਿੱਚ ਇਸ ਦੀ ਵੀ ਜ਼ਰੂਰਤ ਪੈਂਦੀ ਰਹਿੰਦੀ, ਜਦੋਂ ਨਿੰਬੂ ਪਾਣੀ ਵਗੈਰਾ 'ਚ ਪਾ ਕੇ ਪੀਦਾ ਤਾਂ ਕਰਕੇ।
ਚਲੋ ਜੀ, ਇੱਥੇ ਸਮਾਨ ਸੰਭਾਲਤਾ ਸਾਰਾ ਮੈਂ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਸੀ ਵੀ ਅੱਜ ਜਦੋਂ ਮਾਰਕੀਟ 'ਚ ਮੈਂ ਸਮਾਨ ਲੈ ਰਹੀ ਸੀ ਨਾ, ਤਾਂ ਉੱਥੇ ਛੋਟੇ ਛੋਟੇ ਬੱਚੇ ਆ ਗਏ ਨਾ, ਗਰੀਬ ਬੱਚੇ ਸੀਗੇ, ਤੇ ਕਹਿੰਦੇ ਨਾ ਸਾਨੂੰ ਦਸ ਰੁਪਏ ਦਿਓ, ਪੰਜ ਰੁਪਏ ਦਿਓ। ਮੈਂ ਉਹਨਾਂ ਨੂੰ ਮੈਂ ਕਿਹਾ ਚਲ ਪੈਸੇ ਤਾਂ ਨਹੀਂ ਮੈਂ ਤੁਹਾਨੂੰ ਦਿੰਦੀ, ਤੇ ਮੈਂ ਉਹਨਾਂ ਨੂੰ ਬਿਸਕੁਟਾਂ ਦਾ ਪੈਕਟ ਦੇ ਤਾ। ਮੈਂ ਕਿਹਾ ਆਹ ਦੇ ਦਿਓ, ਲੈ ਲਓ ਵੀ ਖਾ ਲਓ, ਹੈ ਨਾ। ਤੇ ਕਹਿੰਦੇ ਨਾ ਵੀ ਜਿਹੜਾ ਵੱਡਾ ਬੱਚਾ ਸੀਗਾ, ਮੁੰਡਾ ਸੀਗਾ, ਹੋਊਗਾ ਛੇ ਕੁ ਸਾਲਾਂ ਦਾ ਨਾ, ਉਸਨੇ ਨਹੀਂ ਫੜੇ। ਕਹਿੰਦਾ ਆਹ ਨਹੀਂ ਲੈਣੇ, ਅਸੀਂ ਤਾਂ ਪੈਸੇ ਲੈਣੇ। ਮੈਂ ਕਿਹਾ ਪੈਸੇ ਤਾਂ ਮੈਂ ਦਿੰਦੀ ਨਹੀਂ ਗੀ, ਹੈ ਨਾ, ਕਿਉਂਕਿ ਬੱਚੇ ਨੂੰ ਗਲਤ ਆਦਤਾਂ ਪੈਂਦੀਆਂ, ਚਾਹੇ ਉਹ ਗਰੀਬ ਹੀ ਹੋਵੇ ਚਾਹੇ ਆਪਦੇ ਹੋਣ। ਮੈਂ ਕਿਹਾ ਜਦੋਂ ਖਾਣ ਵਾਲੀ ਚੀਜ਼ ਮੈਂ ਤੁਹਾਨੂੰ ਦੇਈ ਜਾਂਦੀ ਹਾਂ। ਫਿਰ ਉਹਦੀ ਛੋਟੀ ਭੈਣ ਸੀਗੀ ਤੇ ਉਹਨੇ ਫੜ ਲਿਆ ਨਾ ਪੈਕਟ, ਮੈਂ ਉਹਨੂੰ ਦੇ ਤਾ। ਉਸ ਤੋਂ ਬਾਅਦ ਉਹ ਮੁੰਡਾ ਪਤਾ ਮੈਨੂੰ ਕੀ ਬੋਲਿਆ ਥੋੜ੍ਹੀ ਦੂਰ ਜਾ ਕੇ? ਕਹਿੰਦਾ ਜਿਹੜਾ ਪਰਸ ਪਿਆ ਨਾ ਸਕੂਟੀ ਦੇ ਵਿੱਚ, ਇਹ ਕੱਢ ਲੈਣਾ ਮੈਂ, ਕਹਿੰਦਾ। ਤੇ ਨਾਲੇ ਹੱਥ ਦੇ ਵਿੱਚ ਦੋ ਸੌ ਰੁਪਈਆ ਫੜਾ, ਆਪਦਾ ਦੋ ਸੌ ਰੁਪਈਆ ਸੀਗਾ ਉਹਦੇ ਹੱਥ ਦੇ ਵਿੱਚ ਤੇ ਨਵੇਂ ਨਵੇਂ ਨੋਟ। ਤੇ ਮੈਨੂੰ ਕਹਿੰਦਾ ਤੁਸੀਂ ਪੈਸੇ ਦੀ ਗੱਲ ਕਰਦੇ ਨਾ, ਆਹ ਦੇਖੋ ਮੇਰੇ ਕੋਲ ਪੈਸੇ ਹੈਗੇ ਆ। ਮੈਂ ਕਿਹਾ ਜੇ ਤੁਹਾਡੇ ਕੋਲ ਹੈਗੇ ਫਿਰ ਤੁਸੀਂ ਮੰਗਦੇ ਕਿਉਂ ਆ, ਹੈ ਨਾ? ਤੇ ਪਹਿਲੀ ਗੱਲ ਤਾਂ ਉਹਨਾਂ ਦੇ ਪੇਰੈਂਟਸ ਦੀ ਗਲਤੀ ਆ ਵੀ ਜੋ ਬੱਚਿਆਂ ਨੂੰ ਤੁਸੀਂ ਬੱਚਿਆਂ ਨੂੰ ਜਨਮ ਦਿੱਤਾ, ਤੁਸੀਂ ਆਪਦੇ ਬੱਚਿਆਂ ਨੂੰ ਸੰਭਾਲੋ। ਇੰਨੀ ਗਰਮੀ ਦੇ ਵਿੱਚ ਬੱਚੇ ਸੜਕ 'ਤੇ ਬੈਠੇ ਸੀਗੇ, ਉੱਥੇ ਖੇਲ ਰਹੇ ਸੀਗੇ, ਨੰਗੇ ਪੈਰ ਸੀਗੇ। ਤੇ ਪੇਰੈਂਟਸ ਦਾ ਫਰਜ਼ ਬਣਦਾ ਵੀ ਜੇ ਤੁਸੀਂ ਬੱਚਿਆਂ ਨੂੰ ਜਨਮ ਦਿੱਤਾ ਨਾ, ਤਾਂ ਤੁਸੀਂ ਉਹਨਾਂ ਨੂੰ ਸੰਭਾਲੋ, ਉਹਨਾਂ ਨੂੰ ਖਿਲਾਓ ਪਿਲਾਓ, ਹੈ ਨਾ। ਵੀ ਤਿੰਨ ਬੱਚੇ ਸੀਗੇ ਉਹ। ਤੇ ਦੂਸਰਾ ਵੀ ਬੱਚਾ ਜਿਹੜਾ ਆਪਦਾ, ਜਿਹੜੇ ਬੱਚਿਆਂ ਦੇ ਸੰਸਕਾਰ ਹੁੰਦੇ ਆ ਨਾ, ਉਹ ਘਰੋਂ ਹੀ ਬੱਚਿਆਂ ਦੇ ਪੈਦਾ ਹੁੰਦੇ ਆ, ਘਰੋਂ ਹੀ ਸਿੱਖਦੇ ਆ ਨਾ। ਕਿ ਉਹ ਬੱਚੇ ਦੇ ਮਨ 'ਚ ਕਿਵੇਂ ਆਇਆ ਵੀ ਇਹ ਤੁਹਾਡੇ ਪਰਸ ਪਿਆ ਆ ਸਕੂਟੀ ਦੇ ਵਿੱਚ, ਮੈਂ ਇਹ ਕੱਢ ਕੇ ਲੈ ਜਾਊਂਗਾ, ਹੈ ਤੁਸੀਂ ਪੈਸਿਆਂ ਦੀ ਗੱਲ ਕਰ ਰਹੇ ਆ। ਕਿਉਂਕਿ ਉਹਨਾਂ ਦੇ ਘਰੇ ਮਾਹੌਲ ਇਹੋ ਜਿਹਾ ਹੁੰਦਾ ਨਾ, ਇਹ ਚੋਰੀ ਕਰਨ ਦਾ ਸਾਰੇ ਮਾਹੌਲ, ਨਸ਼ਿਆਂ ਦਾ ਮਾਹੌਲ, ਉੱਥੋਂ ਹੀ ਬੱਚੇ ਵੱਡੇ ਹੋ ਕੇ ਫਿਰ ਉਹ ਜਿਹੇ ਬਣ ਜਾਂਦੇ ਆ। ਤੇ ਇੱਥੇ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਪੇਰੈਂਟਸ ਨੂੰ, ਅਗਰ ਤੁਸੀਂ ਬੱਚਿਆਂ ਨੂੰ ਜਨਮ ਦੇ ਰਹੇ ਨਾ, ਤਾਂ ਬੱਚਿਆਂ ਨੂੰ ਘੱਟੋ ਘੱਟ ਸੰਭਾਲੋ, ਉਹਨਾਂ ਨੂੰ ਉਹਨਾਂ ਨੂੰ ਚੰਗੇ ਸੰਸਕਾਰ ਦਿਓ। ਗਰੀਬੀ ਹੈ ਤਾਂ ਕੀ ਗੱਲ ਹੈ, ਫਿਰ ਵੀ ਗਰੀਬੀ ਦੇ ਵਿੱਚ ਵੀ ਇਨਸਾਨ ਖਾ ਪੀ ਕੇ ਹੀ ਸੌਂਦਾ ਹੈ। ਤੇ ਜੋ ਛੋਟੇ ਬੱਚਿਆਂ ਨੂੰ ਦੇਖ ਕੇ ਨਾ ਬਹੁਤ ਅਜੀਬ ਜਿਹਾ ਲੱਗਿਆ। ਫਿਰ ਮੈਂ ਉੱਥੇ ਦੁਕਾਨ 'ਤੇ ਗਈ ਤਾਂ ਦੁਕਾਨ ਵਾਲੇ ਨੇ ਵੀ ਦੱਸਿਆ ਵੀ ਇੱਥੇ ਘੁੰਮਦੇ ਰਹਿੰਦੇ ਆ ਤੇ ਇਹਨਾਂ ਦਾ ਕੰਮ ਹੀ ਇਹ ਹੈ ਚੋਰੀ ਕਰਨਾ। ਤੇ ਛੋਟੇ ਬੱਚਿਆਂ ਨੂੰ ਸੇ ਦੇਖ ਕੇ ਅਗਲਾ ਇਮੋਸ਼ਨਲ ਹੋ ਜਾਂਦਾ ਨਾ ਵੀ ਗਰੀਬ ਹੈ, ਵੀ ਸੜਕਾਂ 'ਤੇ ਇੰਨੀ ਗਰਮੀ 'ਚ ਘੁੰਮ ਰਹੇ ਆ। ਪਰ ਦਰਅਸਲ ਕੀ ਚੀਜ਼ ਆ, ਉਹਨਾਂ ਦੇ ਪਿੱਛੇ ਉਹਨਾਂ ਦੇ ਸੰਸਕਾਰ ਹੈ, ਹੈ ਨਾ, ਵੀ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਕੇਅਰ ਨਹੀਂ ਕਰ ਰਹੇ ਤੇ ਉਹਨਾਂ ਨੂੰ ਮੰਗਣ 'ਤੇ ਲਾ ਤਾ, ਚੋਰੀ ਚੋਰੀਆਂ ਕਰਨ 'ਤੇ ਲਾ ਤਾ। ਇਹ ਉਹਨਾਂ ਦੇ ਮਾਪੇ 'ਤੇ ਡਿਪੈਂਡ ਕਰਦਾ ਨਾ ਵੀ ਉਹਨਾਂ ਨੂੰ ਚੰਗੇ ਸੰਸਕਾਰ ਦੇਣ। ਇਸ ਕਰਕੇ ਆਪਦੇ ਬੱਚਿਆਂ ਦੀ ਹਮੇਸ਼ਾ ਕੇਅਰ ਕਰਨੀ ਚਾਹੀਦੀ ਆ, ਉਹਨਾਂ ਨੂੰ ਚੰਗੇ ਪਾਸੇ ਲਾਉਣਾ ਚਾਹੀਦਾ ਆ, ਕਿਉਂਕਿ ਅਗਰ ਚੰਗੇ ਬੱਚੇ ਹੋਣਗੇ ਵੱਡੇ ਹੋ ਕੇ ਵੀ ਉਹ ਸਮਾਜ 'ਤੇ ਵੀ ਵਧੀਆ ਅਸਰ ਰਹਿੰਦਾ ਉਸ ਚੀਜ਼। ਹਾਂਜੀ, ਟਾਈਮ ਹੋ ਗਿਆ ਹੁਣ ਸਾਢੇ ਅੱਠ ਵਜੇ ਦਾ। ਤੇ ਵੈਸੇ ਤਾਂ ਆਪਾਂ ਅੱਠ ਵਜੇ ਕੰਮ ਨਿਬੇੜ ਲੈਂਦੇ ਨੇ, ਪਰ ਅੱਜ ਸਾਢੇ ਅੱਠ ਦਾ ਟਾਈਮ ਹੋ ਗਿਆ ਕੋਈ ਗੁਰਦੁਆਰਾ ਸਾਹਿਬ ਗਏ, ਬਾਕੀ ਅੱਜ ਦਿਨੇ ਚਲ ਗਏ ਸੀਗੇ ਮੰਡੀ, ਤਾਂ ਕਰਕੇ ਥੋੜ੍ਹਾ ਰੈਸਟ ਦੁਪਹਿਰੇ ਕੀਤਾ, ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਹੁਣ ਮੈਂ ਨਹਾਉਣ ਜਾਣਾ ਸੀ, ਮੈਂ ਕਿਹਾ ਚਲੋ ਉਸ ਤੋਂ ਪਹਿਲਾਂ ਵਲੌਗ the and ਕਰ ਦਈਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਤੇ ਹਾਂਜੀ, ਮੈਂ ਕੁਝ ਗੱਲਾਂ ਬਾਤਾਂ ਕਰ ਰਹੀ ਸੀਗੀ ਤੁਹਾਡੇ ਨਾਲ ਕਿ ਅੱਜ ਕੱਲ੍ਹ ਨਾ ਜਿਵੇਂ ਕਿ ਲੋਕਾਂ 'ਚ ਜੈਲਸੀ ਬਹੁਤ ਹੋ ਗਈ ਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਮੈਂ ਚੈਨਲ 'ਤੇ ਕੰਮ ਕਰ ਰਹੀ ਹਾਂ, ਫੈਮਿਲੀ ਦੀ ਹੈਲਥ ਪ੍ਰੋਬਲਮ ਚੱਲ ਰਹੀ ਆ, ਦਿਮਾਗ ਉੱਧਰ ਰਹਿੰਦਾ ਆ, ਹੈ ਨਾ। ਦੋ ਵੱਡੇ ਸਟ੍ਰੈਸ ਚੱਲ ਰਹੇ ਜ਼ਿੰਦਗੀ ਦੇ ਵਿੱਚ, ਉਹ ਵੀ ਤੁਹਾਡੇ ਨਾਲ ਕਦੇ ਸ਼ੇਅਰ ਕਰਾਂਗੇ ਟਾਈਮ ਆਉਣ 'ਤੇ, ਹੈ ਨਾ। ਉਸ ਤੋਂ ਬਾਵਜੂਦ ਵੀ ਆਪਾਂ ਚੈਨਲ 'ਤੇ ਮਿਹਨਤ ਕਰ ਰਹੇ ਹਾਂ ਨਾ ਵੀ ਚਲੋ ਬਣਾਇਆ, ਇੱਥੇ ਤੱਕ ਪਹੁੰਚ ਗਏ ਹਾਂ ਤਾਂ ਮਿਹਨਤ ਕਰਾਂਗੇ ਤਾਂ ਅੱਗੇ ਵੀ ਪਹੁੰਚਾਂਗੇ। ਫਿਰ ਵੀ ਕਈ ਲੋਕਾਂ 'ਚ ਬਹੁਤ ਜ਼ਿਆਦਾ ਜੈਲਸੀ ਆ, ਇਸ ਤਰ੍ਹਾਂ ਪਤਾ ਨਹੀਂ ਕਿਉਂ ਸੋਚ ਰੱਖਦੇ ਆ ਵੀ ਜੇ ਤੁਹਾਡੇ ਚੈਨਲ 'ਤੇ ਉਹ ਸਪੋਰਟ ਕਰ ਰਹੇ ਆ ਤੇ ਅਸੀਂ ਨਹੀਂ ਕਰਨਾ, ਹੈ ਨਾ, ਅਸੀਂ ਰਿਪੋਰਟ ਕਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਧਮਕੀਆਂ ਮਿਲਦੀਆਂ ਰਹਿੰਦੀਆਂ ਹੈ ਨਾ। ਵੀ ਜੇ ਤੁਸੀਂ ਸਪੋਰਟ ਕਰ ਰਹੇ ਆ ਤਾਂ ਤੁਸੀਂ ਸੱਚੇ ਮਨ ਨਾਲ ਸਪੋਰਟ ਕਰੋ, ਵਧੀਆ ਲੱਗਦਾ ਨਾ ਜੇ ਕੋਈ ਸਪੋਰਟ ਕਰਦਾ ਤਾਂ। ਬਟ ਇਹੋ ਜਿਹਾ ਤਾਂ ਨਾ ਕੋਈ ਕਮੈਂਟ ਕਰੋ ਜਿਸ ਜਿਸ ਨਾਲ ਦਿਲ ਨੂੰ ਦੁੱਖ ਪਹੁੰਚੇ, ਕਿਉਂਕਿ ਆਪਾਂ ਫੈਮਿਲੀ ਦੇ ਨਾਲ ਨਾਲ ਆਪਦੀ ਰਿਸਪੋਂਸੀਬਿਲਟੀਜ਼ ਦੇ ਨਾਲ ਨਾਲ ਚੈਨਲ 'ਤੇ ਕੰਮ ਕਰ ਰਹੇ ਹਾਂ ਨਾ, ਔਰ ਬਹੁਤ ਮਿਹਨਤ ਦਾ ਕੰਮ ਹੁੰਦਾ ਇਹ, ਬੜਾ ਔਖਾ ਟਾਈਮ ਕੱਢਣਾ ਹੋ ਜਾਂਦਾ ਹੈ। ਤੇ ਪਲੀਜ਼ ਇਸ ਤਰ੍ਹਾਂ ਦੀਆਂ ਜੈਲਸੀ ਨਾ ਰੱਖਿਆ ਕਰੋ ਦਿਲ ਦੇ ਵਿੱਚ, ਹਰ ਜਣਾ ਸਪੋਰਟ ਕਰਿਆ ਕਰੋ। ਜੇ ਤੁਸੀਂ ਨਹੀਂ ਸਪੋਰਟ ਕਰ ਸਕਦੇ ਤਾਂ ਪਲੀਜ਼ ਇਹੋ ਜਿਹੇ ਕਮੈਂਟ ਵੀ ਨਾ ਕਰਿਆ ਕਰੋ ਜੋ ਕਿਸੇ ਨੂੰ ਫੀਲ ਹੋਣ, ਕਿਉਂਕਿ ਆਪਾਂ ਬਹੁਤ ਮਿਹਨਤ ਕਰ ਰਹੇ ਹਾਂ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਗੇ ਵੀ ਮਿਹਨਤ ਕਰਦੇ ਰਹੀਏ, ਇਹੀ ਅਰਦਾਸ ਕਰਦੇ ਹਾਂ ਜੀ। ਕਿਉਂਕਿ ਜੇ ਆਪਾਂ ਇੱਥੇ ਤੱਕ ਪਹੁੰਚੇ ਹਾਂ ਤਾਂ ਫਿਰ ਇਹ ਹੁੰਦਾ ਵੀ ਗਾਂਹ ਵੀ ਕਰੀਏ ਕੰਮ, ਹੈ ਨਾ। ਤੇ ਤੁਹਾਡੀ ਸਭ ਦੀ ਸਪੋਰਟ ਨਾਲ ਆਪਾਂ ਇੱਥੇ ਤੱਕ ਪਹੁੰਚੇ ਹਾਂ, ਤਾਂ ਪਲੀਜ਼ ਜੋ ਜੈਲਸੀ ਕਰਦੇ ਹੋ ਜੈਲਸੀ ਨਾ ਕਰਿਆ ਕਰੋ, ਇਹੋ ਜਿਹੀ ਕੋਈ ਧਮਕੀ ਨਾ ਦਿਆ ਕਰੋ ਕਿ ਸਾਨੂੰ ਸਾਡਾ confidence ਜਿਹੜਾ ਆ ਲੂਜ਼ ਹੋ ਜਾਵੇ। ਮੇਰਾ ਤਾਂ ਵੈਸੇ ਵੀ ਅੱਜ ਕੱਲ੍ਹ ਜਿਹੜਾ confidence ਬਹੁਤ ਘਟਦਾ ਜਾ ਰਿਹਾ ਚੈਨਲ 'ਤੇ, ਬੜੀ ਮੁਸ਼ਕਿਲ ਨਾਲ ਮੈਂ ਵਲੋਗ ਵਗੈਰਾ ਬਣਾ ਰਹੀ ਹਾਂ, ਅਤੇ ਕਿਉਂਕਿ ਜਦੋਂ ਸਟ੍ਰੈਸ ਹੁੰਦਾ ਨਾ ਫਿਰ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ ਗਾ। ਅਤੇ ਇਸ ਕਰਕੇ ਪਲੀਜ਼ ਤੁਸੀਂ ਸਾਰੇ ਸਪੋਰਟ ਕਰਿਆ ਕਰੋ, ਕੋਈ ਵੀ ਇਹੋ ਜਿਹੀ ਗੱਲ ਨਾ ਕਿਹਾ ਕਰੋ ਜੋ ਆਪਾਂ ਨੂੰ ਫੀਲ ਹੋਵੇ ਜਾਂ ਕਿਸੇ ਹੋਰ ਨੂੰ ਵੀ ਫੀਲ ਹੋਵੇ। ਅਤੇ ਆਹੀ ਆਪਣੀਆਂ ਗੱਲਾਂ ਬਾਤਾਂ ਸੀਗੀਆਂ ਜੀ। ਅਤੇ ਕਿਉਂਕਿ ਤੁਹਾਡੀ ਸਭ ਦੀ ਸਪੋਰਟ ਨਾਲ ਹੀ confidence ਆਉਂਦਾ, ਜੇ ਤੁਸੀਂ ਵਧੀਆ ਵਧੀਆ ਕਮੈਂਟ ਕਰੋ, ਵਧੀਆ ਸਪੋਰਟ ਕਰੋ ਤਾਂ ਆਪਣੇ 'ਚ confidence ਬਣਾ ਰਹੂਗਾ। ਅਤੇ ਦੂਸਰੀ ਗੱਲ ਇਹ ਆ ਵੀ ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ, ਅਤੇ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਆਪਾਂ ਨੂੰ ਵਲੋਗ ਬਣਾਉਣ ਵਾਸਤੇ ਪੰਦਰਾਂ ਵੀਹ ਮਿੰਟ ਐਕਸਟਰਾ ਹੀ ਲੱਗ ਹੀ ਜਾਂਦੇ ਆ ਨਾ। ਤਾਂ ਗਰਮੀ ਦੇ ਵਿੱਚ ਕੰਮਕਾਜ ਵੀ ਕਰਨਾ, ਆਪਦੀ ਫੈਮਿਲੀ ਨੂੰ ਵੀ ਸੰਭਾਲਣਾ, ਕਿਉਂਕਿ ਫੈਮਿਲੀ ਦੇ ਵਿੱਚ ਵੀ ਹੈਲਥ ਪ੍ਰੋਬਲਮਸ ਚੱਲ ਰਹੀਆਂ। ਤਾਂ ਪਲੀਜ਼ ਇਸ ਗੱਲਾਂ ਨੂੰ ਸਮਝਦੇ ਹੋਏ ਤੁਸੀਂ ਸਪੋਰਟ ਕਰਿਆ ਕਰੋ, ਕਦੇ ਐ ਨਾ ਕਿਹਾ ਕਰੋ ਵੀ ਉਹ ਕਰ ਰਿਹਾ ਤੇ ਮੈਂ ਨਹੀਂ ਕਰਨਾ ਗਾ, ਕਿਉਂਕਿ ਇਹ ਜਿਹੜੀ ਜੈਲਸੀ ਹੈ ਨਾ ਇਹ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੁੰਦੀ ਹੈ। ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੋਗ the and ਕਰ ਰਹੇ ਹਾਂ। ਵਲੋਗ ਵਧੀਆ ਲੱਗਿਆ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮੈਨੂੰ ਪਤਾ ਅੱਜ ਵਾਲਾ ਵਲੋਗ ਮੇਰਾ ਜ਼ਿਆਦਾ ਵਧੀਆ ਨਹੀਂ ਬਣ ਸਕਿਆ, ਇਹ ਮੈਨੂੰ ਫੀਲ ਹੋ ਰਿਹਾ ਆ, ਹੈ ਨਾ। ਮੈਨੂੰ ਕਿਤੇ ਨਾ ਕਿਤੇ ਇਹ ਫੀਲ ਹੋ ਰਿਹਾ ਵੀ ਮੇਰਾ confidence ਜਿਹੜਾ ਆ ਘਟਦਾ ਜਾ ਰਿਹਾ ਹੈ, ਹੈ ਨਾ। ਤੇ ਵਾਹਿਗੁਰੂ ਅੱਗੇ ਮੈਂ ਰੋਜ਼ ਅਰਦਾਸ ਕਰਦੀ ਹਾਂ ਵੀ ਵਾਹਿਗੁਰੂ ਤੰਦਰੁਸਤੀਆਂ ਬਣਾਈ ਰੱਖ, ਤੇ ਇਦਾਂ ਹੀ ਆਪਾਂ ਚੈਨਲ 'ਤੇ ਅੱਗੇ ਵੀ ਕੰਮ ਕਰਦੇ ਰਹੀਏ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।